ਅੱਜ ਤੋਂ 1000 ਸਾਲ ਪਹਿਲਾਂ, ਕਿਉਂਕਿ ਇੰਡੋ ਯੂਰਪੀਅਨ ਅੰਕਾਂ ਦੀ ਦੇਣ ਹੈ, ਸਾਂਝ ਹੈ, ਇਸ ਕਰਕੇ ਅੱਠ ਨਹੀਂ ਸੀ ਬੋਲਦੇ, ਠੱਠੇ ਨਾਲ ਨਹੀਂ ਬੋਲਦੇ, ਟੈਕੇ ਨਾਲ ਬੋਲਦੇ ਸੀ। ਅੱਠ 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 ਕਹਿੰਦੇ ਹੁੰਦੇ ਸੀ, ਅੱਠ। ਸੋ ਆੜਾ ਗੁੰਝਲਦਾਰ ਸੀ, ਸਾਡੇ ਵਪਾਰੀਆਂ ਨੇ ਛੱਡਤਾ, ਉਹਨੇ ਟੈਕਾ ਲੈ ਲਿਆ। ਟੈਕੇ ਨੂੰ ਅੱਠ ਦੇ ਤੌਰ 'ਤੇ ਵਰਤਦੇ ਰਹੇ। ਬਾਅਦ ਦੇ ਵਿੱਚ ਜਦੋਂ ਪਤਾ ਲੱਗਾ ਬਈ ਟੈਕਾ ਤਾਂ ਅੱਖਰਾਂ ਦਾ ਭੁਲੇਖਾ ਪਾਉਂਦਾ, ਫਿਰ ਇਹਦੇ ਮਗਰ ਕੁੰਡੀ ਲਾਉਣ ਲੱਗ ਪਏ ਤਾਂ ਕਿ ਭੁਲੇਖਾ ਨਾ। ਪਹਿਲਾਂ ਸ਼ੁਰੂ 'ਚ ਜਿਹੜਾ ਅੱਠ, ਉਹ ਟੈਕਾ ਸਾਫ਼ ਸਾਫ਼ ਨਜ਼ਰ ਆਉਂਦਾ, ਤੇ ਜਦੋਂ ਯੂਰਪ ਵੱਲ ਗਿਆ, ਯੂਰਪ ਵਾਲਿਆਂ ਨੇ ਆ ਗੁੰਝਲਦਾਰ ਕਰਕੇ, ਆੜਾ ਬਾਹਲਾ ਗੁੰਝਲਦਾਰ ਕਰਕੇ ਆਹ ਕੱਟ ਕਰਤਾ। ਫਿਰ ਮਗਰੋਂ ਇਹਦੀਆਂ ਐਨ ਲਾਈਨ ਤੇ ਆਊਟ ਲਾਈਨ ਜਿਹੜੀਆਂ ਉਹ ਵੀ ਸੌਵਾਂ ਪਾ ਕੇ ਘਟਾ ਤੀਆਂ, ਤੇ ਫਿਰ ਉਹ ਐ ਸ਼ਕਲ 'ਚ ਬਣ ਗਿਆ। ਫਿਰ ਐ ਸ਼ਕਲ 'ਚ ਮਤਲਬ ਛੱਠਾ ਬਣ ਗਿਆ। ਜਿਹੜਾ ਨੌ ਦਾ ਅੰਕ ਹੈ ਉਹ ਨਾਲੇ ਤੋਂ ਬਣਿਆ। ਨਾਲਾ ਉਤਲੀ ਕੰਡੀਸ਼ਨ, ਉਤਲੀ ਥੋੜ੍ਹਾ ਪੋਰਸ਼ਨ ਛੋਟਾ ਹੋ ਗਿਆ, ਥੱਲੇ ਵਾਲਾ ਖੁੱਲ੍ਹਾ ਕਰਤਾ। ਫਿਰ ਵੀ ਨਾਲੇ ਦਾ ਭੁਲੇਖਾ ਨਾ ਪਵੇ, ਇਹਦੇ ਮਗਰ ਵੀ ਕੁੰਡੀ ਪਾਉਣੀ ਸ਼ੁਰੂ ਕਰ ਦਿੱਤੀ। ਜਿਹੜਾ ਅੰਗਰੇਜ਼ਾਂ ਕੋਲ ਗਿਆ, ਯੂਰਪ 'ਚ ਗਿਆ, ਉਹ ਕਿਵੇਂ ਸੀ? ਉਹ ਐ ਸਿੰਪਲੀਫਾਈਡ ਹੋ ਗਿਆ। ਪੰਜਾਬ ਇੰਡੀਆ 'ਚ ਵੀ ਆਹ ਸ਼ਕਲ 'ਚ ਫਿਰਦਾ ਰਿਹਾ ਨਾਲਾ। 18ਵੀਂ ਸਦੀ 'ਚ ਥੋੜ੍ਹਾ ਆਹ ਵਧਾ ਕੇ ਆਹ ਨਾਲਾ ਐ ਸ਼ਕਲ ਸੀ, ਲੇਕਿਨ ਯੂਰਪ ਦੇ ਵਿੱਚ ਜਿਹੜਾ ਗਿਆ, ਇਹ ਪਾਸਾ ਪਲਟਿਆ ਉੱਥੇ, ਆਹ ਪਾਸਾ ਪਲਟਿਆ। ਬਾਅਦ ਦੇ ਵਿੱਚ ਕਿਉਂਕਿ ਤੱਤਾ ਵੀ ਇਹਦੇ ਵਰਗਾ ਸੀ, ਤਿੰਨ ਦਾ ਅੰਕ ਵੀ ਵਰਗਾ ਸੀ, ਫਿਰ ਕਿਸੇ ਨੇ ਇਹਨੂੰ ਉਹ ਘੇਰੇ 'ਚ ਲੈ ਆਂਦਾ ਤਾਂ ਕਿ ਨਾਲੇ ਦਾ ਤੱਤੇ ਦਾ ਤਿੰਨ ਦਾ ਅੰਕ ਤਾਂ ਭੁਲੇਖਾ ਪਵੇ। ਹੌਲੀ ਹੌਲੀ ਸ਼ਾਰਟ ਹੋ ਗਿਆ, ਆਹ ਘਟ ਗਿਆ, ਆਹ ਉਤਲਾ ਕੱਟ ਹੋ ਗਿਆ ਤੇ ਐ ਸ਼ਕਲ 'ਚ ਹੋ ਗਿਆ। ਅਖੀਰ ਇਹਨੂੰ ਹੋਰ ਜ਼ਿਆਦਾ ਸੋਹਣਾ ਬਣਾਉਣ ਦੀ ਖਾਤਰ ਆਹ ਸ਼ਕਲ ਤਿਆਰ ਕਰਕੇ ਬਕਾਇਦਾ ਰਿਕਾਰਡਡ ਹੈ ਇਹਦੀ। ਆਹ ਵੀ ਰਿਕਾਰਡਡ ਮਿਲਦਾ ਹੈ ਚੀਜ਼, ਆਹ ਵੀ ਸਾਰੀ ਰਿਕਾਰਡਡ ਮਿਲਦੀ ਹੈ। ਮੇਰੇ ਪਾਸ ਅੱਠ ਦਾ ਅੰਕ ਵੀ ਰਿਕਾਰਡਡ ਮਿਲਦਾ, ਸਾਰਾ ਮੇਰੇ ਪਾਸ ਸਾਂਭਿਆ ਹੋਇਆ। ਤੇ ਆਹ ਜੱਜਾ ਝੱਝਾ ਕਿਵੇਂ ਬਣੇ, ਖੱਖਾ ਗੱਗਾ ਕਿਵੇਂ ਬਣੇ, ਖੱਖੇ ਫਿਰ ਯੂਰਪ 'ਚ ਉੱਤਰ 'ਚ ਕਿਵੇਂ ਖੱਖਾ ਤੇ ਗੱਗਾ ਗਏ, ਇਹਦਾ ਵੀ ਬੜਾ ਬਹੁਤ ਬਹੁਤ ਇੰਟਰਸਟਿੰਗ ਸਟੋਰੀ ਹੈ ਇਹਨਾਂ ਦੀ, ਬਹੁਤ ਜ਼ਿਆਦਾ। ਚੱਚਾ ਤੋਂ ਛੱਛਾ ਬਣਿਆ, ਫਿਰ ਠੈਠਾ ਇਹਦਾ ਤੁਸੀਂ ਦੇਖ ਹੀ ਲਿਆ। ਤੇ ਇਸ ਕਰਕੇ ਇਹ ਜਿਹੜੀ ਭਾਸ਼ਾ ਹੈ, ਲਿਪੀ ਯੂਨਾਨ ਦੀ ਗ੍ਰੀਕ ਲਿਪੀ, ਉਹ ਲਿਪੀ ਤੇ ਪੰਜਾਬੀ ਲਿਪੀ ਸਕੀਆਂ ਭੈਣਾਂ, ਇਹ ਇੱਕ ਹੀ ਲਿਪੀ ਦੇ ਇੱਕੇ ਮਾਂ ਦੀਆਂ ਜਾਈਆਂ ਹੋਈਆਂ। ਔਰ ਇਹ ਮੇਰੇ ਪਾਸ ਪ੍ਰਮਾਣਿਤ ਹੈ। ਅੱਗੇ ਵੀ ਮੈਂ ਇੱਕ ਐਪੀਸੋਡ 'ਚ ਦਿੱਤਾ ਸੀ ਗੱਲ। ਤੇ ਤਾਂ ਕਿ ਸਮਾਂ ਪਾ ਕੇ ਬਦਲ ਗਈਆਂ, ਕਿਉਂਕਿ ਇੰਡੋ ਯੂਰਪੀ ਭਾਸ਼ਾਵਾਂ ਜਿਹੜੀਆਂ ਸੀ, ਇਹਨਾਂ ਦੀਆਂ ਧੁਨੀਆਂ ਬਾਹਲੀਆਂ ਅਤੇ ਸੈਮਟਿਕ ਖਿੱਤੇ ਦੇ ਲਿਮਟਿਡ 22 ਕੁ ਧੁਨੀਆਂ, ਉਹਨਾਂ ਨੇ 22 ਨਾਲ ਸਾਰ ਲੈਂਦੇ। ਸਾਡੀਆਂ ਧੁਨੀਆਂ ਯੂਰਪ ਜ਼ਬਾਨਾਂ ਦੀਆਂ ਬਹੁਤ ਜ਼ਿਆਦਾ, ਇਹਨਾਂ ਨੂੰ ਘੱਟੋ ਘੱਟ 40-45 ਧੁਨੀਆਂ। ਇਸ ਕਰਕੇ ਇਹਨਾਂ ਨੇ ਹੋਰ ਸਾਈਬਲ ਤਿਆਰ ਕਰਨੇ ਪਏ। ਕਿਸ ਤਰ੍ਹਾਂ ਕੀਤੇ, ਉਹ ਤੁਹਾਨੂੰ ਦੱਸਤਾ। ਪਸਾਰ ਉੱਥੋਂ ਲਿਆ, ਆਧਾਰ ਉੱਥੋਂ ਲਿਆ ਅਤੇ ਪਸਾਰ ਸਾਡੇ ਵਿਦਵਾਨਾਂ ਨੇ ਕੀਤਾ। ਆਧਾਰ ਉੱਧਰੋਂ ਲਿਆ, ਪਸਾਰ ਸਾਡੇ ਵਿਦਵਾਨਾਂ ਨੇ ਕਰਕੇ ਅਤੇ ਆਪਦਾ ਡੰਗ ਟਪਾਉਣ ਵਾਸਤੇ ਜਾਣੀ ਵਧੀਆ ਬਣਾ ਤਾ। ਹੁਣ ਮੈਂ ਤੁਹਾਨੂੰ ਦੱਸਦਾ ਵੀ ਲਿਖ ਸ਼ਬਦ ਕਿਵੇਂ ਪੈਦਾ ਹੋਇਆ। ਲਿਖ ਸ਼ਬਦ ਐਕਚੁਅਲੀ ਇਹ ਲਕੀਰਾ ਸ਼ਬਦ ਹੈ। ਜਦੋਂ ਸ਼ੁਰੂ ਤੋਂ ਅੱਖਰ ਆਏ ਤਾਂ ਸਾਡੇ ਇੰਡੋ ਯੂਰਪੀਅਨ ਲੋਕ ਅਨਪੜ੍ਹ ਸੀ ਬਿਲਕੁਲ, ਇੱਕ ਪੜ੍ਹੇ ਲਿਖੇ ਨਹੀਂ ਸੀ। ਔਰ ਇਹ ਜਿਹੜੇ ਸੀਰੀਆ ਦੇ ਹਾਮ ਨਸਲ ਦੇ ਲੋਕ ਥੋੜ੍ਹੇ ਪੱਕੇ ਰੰਗ, ਉੱਥੇ ਇੱਕ ਲੈਜੈਂਡਰੀ ਕਥਾਵਾਂ ਚੱਲਦੀਆਂ, ਨੂਹ ਦੇ ਤਿੰਨ ਪੁੱਤ ਹੋਏ ਆ, ਇੱਕ ਹਾਮ, ਇੱਕ ਸ਼ਾਮ, ਇੱਕ ਯੂਰੋਪਾ। ਯੂਰੋਪਾ ਦੇ ਯੂਰਪ ਚਲਾ ਗਏ, ਸ਼ਾਮ ਉੱਥੇ ਮਿਡਲ ਈਸਟ ਰਹੇ, ਹਾਮ ਜਿਹੜੇ ਪੱਕੇ ਰੰਗ ਦੇ ਸੀ ਉਹ ਪੰਜਾਬ 'ਚ ਆਏ ਔਰ ਉਹ ਇਹ 22 ਅੱਖਰ ਲਿਆਏ। ਅਤੇ ਉਹਨਾਂ ਨੇ ਜਦੋਂ ਇੱਥੋਂ ਦੇ ਲੋਕਾਂ ਨੇ ਦੇਖਿਆ ਅਤੇ ਉਹ ਇਹਨੂੰ ਕਹਿਣ ਲੱਗੇ ਇਹ ਤਾਂ ਲਕੀਰਾਂ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕੀ ਚੀਜ਼ ਹੈ, ਇਹ ਲਕੀਰਾਂ ਕਹਿੰਦੇ ਸੀ। ਅੱਜ ਵੀ ਜੈਸਲਮੇਰ ਦੇ ਵਿੱਚ ਜੋ ਲਿਖ ਸ਼ਬਦ ਲਿਖਦੇ, ਉਹ ਲਿਖਰਵਾਈ ਕਹਿੰਦੇ, ਲਿਖਰਵਾਈ, ਲਿਖਰਵਾਈ, ਲਕੀਰਾਂ ਵਾਹੀਆਂ, ਲਿਖਰਵਾਈ ਨੂੰ ਲਕੀਰਾਂ ਵਾਹੀਆਂ ਦੱਸਦੇ ਆ। ਸੋ ਵਹੀ ਸ਼ਬਦ ਵੀ ਇਸੇ ਚੋਂ ਪੈਦਾ ਹੋਇਆ, ਵਹੀ ਲਕੀਰਾਂ ਵਾਹੀਆਂ ਹੋਈਆਂ। ਲਿਖਤ ਤੋਂ ਸ਼ਾਰਟ ਹੋ ਕੇ ਲਫ਼ਜ਼ ਲਿਖ ਨਿਕਲਿਆ ਹੋਇਆ। ਇਹ ਲਿਖ ਦਾ ਕਾਰਨ ਜਿਹੜਾ ਲਿਖਤ ਤੋਂ ਨਿਕਲਣਾ। ਦੂਸਰਾ ਜਿਹੜਾ ਪੜ੍ਹ ਸ਼ਬਦ ਹੈ, ਇਹ ਫੜ ਤੋਂ ਨਿਕਲਿਆ ਹੋਇਆ। ਫੜ ਵੀ ਕੈਚ ਕਰ ਲੈਣਾ, ਸਮਝ ਲੈਣਾ। ਪੋਸੀਬਲੀ ਇਹ ਵੀ ਇੱਥੋਂ ਦੀ ਲੋਕਲ ਲਿਪੀਆਂ ਦਾ ਸ਼ਬਦ, ਲੋਕਲ ਭਾਸ਼ਾਵਾਂ ਦਾ ਸ਼ਬਦ ਲੱਗਦਾ। ਕੰਨੜ ਲਿਪੀ 'ਚ ਵੀ ਫੜ ਸ਼ਬਦ ਆ, ਪੜ੍ਹ, ਅਤੇ ਇਸ ਕਰਕੇ ਉਹਦਾ ਮਤਲਬ ਵੀ ਕੈਚ ਹੈ ਇਹ ਕੰਨੜ ਭਾਸ਼ਾ ਦੇ ਵਿੱਚ। ਸੋ ਇਹ ਦੂਸਰਾ ਆਪਣੀ ਭਾਸ਼ਾਵਾਂ ਦੇ ਨਾਲ ਊੜਾ ਆੜਾ ਈੜੀ ਕਿਉਂ ਲਿਖਿਆ ਜਾਂਦਾ? ਕਿਉਂਕਿ ਇੱਥੋਂ ਦੇ ਆਰੀਅਨ ਲੋਕਾਂ ਨੂੰ ਪਤਾ ਸੀ ਵੀ ਹਾਮ ਨਸਲ ਦੇ ਜਿਹੜੇ ਪੱਕੇ ਰੰਗ ਦੇ ਲੋਕ ਹੈ, ਇਹ ਲੈ ਕੇ ਆਏ। ਔਰ ਇਹ ਉਹਨਾਂ ਨੂੰ ਇਹ ਆਦਿ ਰਾਵਣ ਕਹਿੰਦੇ ਸੀ, ਕਿਉਂਕਿ ਦਰਾਵੜਾਂ ਦੀ ਭਾਸ਼ਾ ਦੇ ਵਿੱਚ ਰਾੜੇ ਦੀ ਬਹੁਤ ਜ਼ਿਆਦਾ ਵਰਤੋਂ ਹੁੰਦੀ ਹੈ। ਇਹ ਉਹਦਾ ਨਾਂ ਆਦਿ ਰਾਵਣ ਕਰ ਲਿਆ। ਸੋ ਉਹ ਰਾੜੇ ਨੂੰ ਊ ਆ ਈ ਦੇ ਨਾਲ ਜੋੜ ਕੇ ਊੜਾ ਆੜਾ ਈੜੀ ਬਣਾ ਦਿੱਤਾ, ਤਾਂ ਕਿ ਇਹ ਪਤਾ ਲੱਗੇ ਵੀ ਇਹ ਉਹਨਾਂ ਦੀ ਦੇਣ ਹੈ। ਇਹ ਇੱਥੋਂ ਦੇ ਜਿਹੜੇ ਇਲਾ ਵੀ ਤੇ ਉਹਨੂੰ ਯੂਰਪੀ ਲੋਕ ਕਹਿੰਦੇ ਈਲਮ, ਈਲਮ ਕੰਟਰੀ, ਈਲਮ ਤਾਮਿਲ ਭਾਸ਼ਾ ਦਾ ਈਲਮ ਦਾ ਮਤਲਬ ਦੇਸ਼, ਈਲਮ ਲੋਕਾਂ ਦੀ ਇਹ ਦੇਣ ਹੈ। ਇਸ ਕਰਕੇ ਇਹਦੇ ਨਾਲ ਰਾੜਾ ਉਹਨਾਂ ਦੀ ਯਾਦ ਵਾਸਤੇ ਜੋ ਜਾਂ ਜਿਸ ਕੇ ਚੜਾਉਣ ਵਾਸਤੇ, ਮੈਂ ਨਹੀਂ ਕੁਛ ਕਹਿ ਸਕਦਾ ਕੀ ਸੋਚਿਆ ਸੀ ਤੁਸੀਂ, ਲੇਕਿਨ ਆਹ ਆੜੇ ਧੁਨੀ ਨੂੰ ਜਿਹੜਾ ਸਾਡੇ ਪੰਜਾਬ ਨੇ ਜੀ ਆਇਆਂ ਆਖਿਆ, ਹੋਰ ਕਿਸੇ ਭਾਸ਼ਾ ਨੇ ਜੀ ਆਇਆਂ ਨਹੀਂ ਆਖਿਆ। ਇਹ ਕਿਸੇ ਸ਼ਬਦ ਨੂੰ ਮਿੱਠਾ ਬਣਾਉਣਾ ਤਾਂ ਆੜਾ ਲਾ ਲਿਓ ਨਾਲ ਤੇ ਮਿੱਠਾ ਰਾਹ ਜਿਹੜਾ ਸਲੇਟੜੀ ਹੈ ਹੈ ਬਿਲੜਾ, ਇਹ ਤੋਂ ਸਾਬਤ ਹੁੰਦਾ ਵੀ ਆੜਾ ਧੁਨੀ ਜਿਹੜੀ ਇੰਡੋ ਯੂਰਪੀਅਨ ਭਾਸ਼ਾ ਦੀ ਧੁਨੀ ਸੀ, ਇਹ ਬਾਹਰੋਂ ਆਈ ਧੁਨੀ ਹੈ, ਤਾਂ ਦੱਖਣ ਦੇ ਲੋਕਾਂ ਦੀ ਧੁਨੀ ਹੈ, ਇੱਥੋਂ ਦੇ ਓਰੀਜਨਲ ਲੋਕਾਂ ਦੀ ਧੁਨੀ ਹੈ। ਔਰ ਇਹਨੇ ਸਾਡੀ ਜ਼ੁਬਾਨ ਨੂੰ ਇੱਕ ਰਸ ਦਿੱਤਾ, ਬਹੁਤ ਮਿੱਠਾ ਬਣਾ ਦਿੱਤਾ। ਇਹ ਇਸੇ ਦੇ ਊੜਾ ਆੜਾ ਈੜੀ, ਪਹਿਲਾਂ ਆੜਾ ਈੜੀ ਊੜਾ ਹੁੰਦਾ ਸੀ, ਬਾਅਦ ਦੇ ਵਿੱਚ ਊੜੇ ਨੂੰ ਉਹਨੂੰ ਪਵਿੱਤਰ ਗਿਣਿਆ ਗਿਆ ਓਮਕਾਰ, ਅਤੇ ਇਸ ਕਰਕੇ ਊੜਾ ਪਹਿਲੇ ਮੁੱਢ 'ਚ ਰੱਖ ਦਿੱਤਾ। ਅਸਲ ਵਿੱਚ ਇਹ ਆੜਾ ਈੜੀ ਊੜਾ ਸ਼ਬਦ ਸੀ। ਔਰ ਜਿਹੜੇ ਯੂਰਪੀਅਨ ਏ ਬੀ ਉਹ ਵੀ ਪਹਿਲਾਂ ਆੜਾ ਰੱਖਦੇ, ਜਿਹੜੇ ਉਰਦੂ ਫਾਰਸੀ ਸੰਸਕ੍ਰਿਤ ਉਹ ਵੀ ਪਹਿਲਾਂ ਆੜਾ ਰੱਖਦੇ, ਲੇਕਿਨ ਪੰਜਾਬੀ ਵਾਲਿਆਂ ਨੇ ਅਤੇ ਪੰਜਾਬੀ ਦੀ ਰਿਸ਼ਤੇ ਹਿੰਦੀ ਦੇ ਊੜਾ ਮੁੱਢ 'ਚ ਲੈ ਆਂਦਾ, ਆੜਾ ਵਿਚਾਲੇ ਵਿਚਾਲੇ ਕਰ ਦਿੱਤਾ। ਇਹ ਵਾਵਲ ਜਿਹੜੇ ਹੈ, ਮਤਲਬ ਤਿੰਨ ਵਾਵਲ ਪੰਜਾਬੀ 'ਚ ਫੁੱਲ ਵਾਵਲ ਗਿਣੇ ਜਾਂਦੇ ਆ, ਦੂਜੇ ਕੰਸੋਨੈਂਟ ਹੈ। ਔਰ ਪੰਜਾਬੀ ਦੇ ਬਾਅਦ ਵਿੱਚ ਬਹੁਤ ਹੀ ਵਿਉਂਤਬੰਦੀ ਲਿਪੀ ਨਾਲ ਇਹਨੂੰ ਸੁਧਾਰਿਆ, ਬਹੁਤ ਵਧੀਆ ਕੰਸੋਨੈਂਟ ਜਿਹੜੇ ਵੱਖਰੇ ਕਰ ਦਿੱਤੇ, ਵਾਵਲ ਵੱਖਰੇ ਕਰ ਦਿੱਤੇ, ਸਿਬਲੈਂਟ ਵੱਖਰੇ ਕਰ ਦਿੱਤੇ, ਸੋਨੋਰੈਂਟ ਵੱਖਰੇ, ਈਆ ਰਾ ਲਾ ਲਾ ਵਾ ਵਾ ਇਹ ਸੋਨੋਰੈਂਟ ਵੱਜਦੇ ਆ, ਛੱਛਾ ਸੱਸਾ ਇਹ ਸਿਬਲੈਂਟ ਵੱਜਦੇ, ਇਹਨਾਂ ਨੂੰ ਵੱਖਰੇ ਵੱਖਰੇ ਗਰੁੱਪਾਂ ਲਾ ਕੇ ਬਹੁਤ ਹੀ ਵਿਉਂਤਬੰਦੀ ਤਰੀਕੇ ਨਾਲ ਇਹ ਲਿਪੀ ਨੂੰ ਇਹਦੀ ਮਤਲਬ ਦਰਜਾਬੰਦੀ ਕੀਤੀ। ਜਿਸ ਤਰ੍ਹਾਂ ਪਹਿਲਾਂ ਦੇਖੋ ਤੁਸੀਂ ਊੜਾ ਆੜਾ ਈੜੀ, ਇਹ ਗਲ ਚੋਂ ਨਿਕਲਣ ਵਾਲੀ ਆਵਾਜ਼ ਹੈ, ਉਦੋਂ ਕੱਕਾ ਖੱਖਾ ਗੱਗਾ ਵਲਾਰ ਨੂੰ ਕਹਿੰਦੇ ਅੰਗਰੇਜ਼ੀ 'ਚ, ਉਹ ਗਾਂਹ ਆ ਜਾਂਦੇ ਜੀਭ 'ਤੇ, ਫਿਰ ਚੱਚਾ ਛੱਛਾ ਉਦੋਂ ਅੱਗੇ ਜੀਭ ਦਾ ਹਰਕਤ ਆ ਜਾਂਦੀ, ਫਿਰ ਟੈਕਾ ਠੱਠਾ ਉਦੋਂ ਅੱਗੇ ਆ ਜਾਂਦੀ, ਅਤੇ ਉਸ ਤੋਂ ਬਾਅਦ ਤੱਤਾ ਥੱਥਾ ਡੈਂਟਲ ਦੰਦਾਂ 'ਤੇ ਆ ਜਾਂਦੀ, ਫਿਰ ਪੱਪਾ ਫੱਫਾ ਬੁੱਲ੍ਹਾਂ 'ਤੇ ਆ ਜਾਂਦੀ। ਇਸ ਕਰਕੇ ਬਹੁਤ ਵਿਉਂਤਬੰਦੀ ਨਾਲ ਇਸ ਲਿਪੀ ਨੂੰ ਬਣਾਇਆ ਔਰ ਅੱਜ ਇਹ ਸਾਇੰਟੀਫਿਕ ਲਿਪੀ ਹੈ ਔਰ ਹਰ ਇੱਕ ਸ਼ਬਦ ਨੂੰ ਨੋਟ ਕਰਨ ਦੀ ਇਹਦੀ ਸ਼ਕਤੀ ਹੈ। ਔਰ ਇਸ ਲਿਪੀ 'ਚ ਬਹੁਤ ਜ਼ਿਆਦਾ ਕਲੀਅਰਟੀ ਹੈ, ਇਹਦੇ ਮਤਲਬ ਕੋਈ ਮਿਸ ਨਹੀਂ ਹੁੰਦਾ। ਦੱਖਣ ਦੀਆਂ ਲਿਪੀਆਂ ਜਿਹੜੀਆਂ ਉਹਨਾਂ 'ਚ ਇੰਨੀ ਕਲੀਅਰਟੀ ਨਹੀਂ ਜਿੰਨੀ ਸਾਡੀ ਪੰਜਾਬੀ ਲਿਪੀ 'ਚ ਕਲੀਅਰ, ਪੰਜਾਬੀ ਲਿਪੀ ਦੇ ਵਿੱਚ ਕਲੀਅਰਟੀ ਹੈ। ਇੱਕ ਦੂਜੇ ਨੂੰ ਫਟ ਪਛਾਣ ਆ ਜਾਂਦੀ ਵੀ ਫਲਾਨਾ ਅੱਖਰ ਫਲਾਨਾ ਅੱਖਰ। ਦੱਖਣ ਦੀਆਂ ਲਿਪੀਆਂ 'ਚ ਬਹੁਤ ਸਾਰੇ ਅੱਖਰ ਭੁਲੇਖਾ ਪਾਉਂਦੇ, ਜਾਂ ਸੰਧਾਲੀ ਦੀ ਤੱਤਾ ਅਤੇ ਨੰਨਾ ਦਾ ਫਰਕ ਕਰਨਾ ਬਹੁਤ ਮੁਸ਼ਕਿਲ ਹੈ ਅਤੇ ਉਹ ਕਿਸੇ ਨੂੰ ਨਹੀਂ ਪਤਾ ਲੱਗਦਾ ਜਾਂ ਤੱਤਾ 'ਤੇ ਆ ਜਾਂਦਾ। ਔਰ ਵੈਸੇ ਤਾਂ ਯੂਰਪੀਅਨ 'ਚ ਉਹਦੇ 'ਤੇ ਕਿਤਾਬ ਵੀ ਇੱਕ ਲਿਖਤੀ ਤੱਤੇ ਤੇ ਨੰਨੇ 'ਤੇ, ਮੈਨੂੰ ਕਿਤਾਬ ਅਵੇਲੇਬਲ ਨਹੀਂ ਹੋਈ, ਪਰ ਯੂਰਪੀ ਲੋਕ ਜਿਹੜੇ ਜ਼ਿਆਦਾ ਮਿਹਨਤੀ ਹੈ ਔਰ ਯੂਰਪੀ ਲੋਕਾਂ ਦੀ ਵਿਚਾਰ ਹੈ ਵੀ ਇਹ ਲਿਪੀ ਬਾਹਰੋਂ ਆਈ ਹੈ। ਸਾਡੇ ਤਾਂ ਕਹਿੰਦੇ ਜੀ ਜਿਹੜੀ ਸਿੰਧ ਦੀ ਵਾਦੀ ਹੈ ਉਹਦੇ 'ਚੋਂ ਇਹ ਅੱਖਰ ਆਏ, ਉਹਨਾਂ ਦਾ 1500 ਸਾਲ ਦਾ ਫਰਕ ਹੈ, ਨਾਲੇ ਉਹ ਡਿਸੀਫਰ ਨਹੀਂ ਕੀਤੀ ਜਾ ਸਕੀ। ਇਸ ਕਰਕੇ ਮੈਂ ਨਹੀਂ ਮੰਨਦਾ। ਜਦੋਂ ਇਹਦੇ ਬਹੁਤ ਸਾਰੇ ਅੱਖਰ ਸੈਮਟਿਕ ਖਿੱਤੀ ਫਲੋਸ਼ੀਆ ਲਿਪੀ ਨਾਲ ਮਿਲਦੇ ਜੁਲਦੇ ਆ, ਉਦੋਂ ਬਰਮੀ ਨਾਲ ਮਿਲਦੇ ਜੁਲਦੇ, ਫਿਰ ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਵੀ ਇਹ ਲਿਪੀਆਂ ਜਿਹੜੀਆਂ ਕੋਈ ਸਾਲਾਂ 2 ਸਾਲਾਂ 'ਚ ਇਹ ਤਾਂ ਕੰਟੀਨਿਊ ਸੈਂਕੜੇ ਸਾਲ ਲੱਗੇ ਇਹਨੂੰ ਐਵੋਲੂਸ਼ਨ ਪ੍ਰੋਸੈਸ ਦੇ ਵਿੱਚੋਂ ਲੰਘਦੇ। ਇਹਨੂੰ ਜੱਜ ਆਈਸਕ ਟੇਲਰ ਦੀ ਕਿਤਾਬ ਐਲਫਾਬਾ ਵਿੱਚ ਦੱਸਿਆ ਵੀ ਇਹ ਕੰਟੀਨਿਊਟੀ ਹੁੰਦੀ ਹੈ, ਇਹਦੇ 'ਚ ਸੁਧਾਰ ਹੁੰਦਾ ਜਾਂਦਾ। ਇਸ ਕਰਕੇ ਇਸ ਤਰ੍ਹਾਂ ਲਿਪੀਆਂ ਬਣੀਆਂ, ਨਾ ਕਿ ਮਤਲਬ ਦਿਹਾੜੀ 'ਚ ਕਿਸੇ ਨੇ ਬਣਾ ਤਾ। ਹਾਂ, ਇੰਨੀ ਗੱਲ ਜ਼ਰੂਰ ਹੈ, ਜਦੋਂ ਲਿਪੀਆਂ ਦਾ ਆਈਡੀਆ ਆ ਜਾਂਦਾ ਵਿਦਵਾਨਾਂ ਦੇ ਹੱਥ 'ਚ ਅਤੇ ਉਹਨਾਂ ਨੂੰ ਕੋਈ ਧੁਨੀ ਦੀ ਨੁਮਾਇੰਦਗੀ ਕਰਨ ਵਾਲਾ ਅੱਖਰ ਨਹੀਂ, ਸਾਈਬਲ ਨਹੀਂ ਦਿੰਦਾ, ਉਹ ਆਪਣਾ ਸਾਈਬਲ ਜ਼ਰੂਰ ਬਣਾ ਲੈਂਦੇ ਆ। ਇਸ ਲਿਪੀ 'ਚ ਵੀ ਜਿਹੜੇ ਧੁਨੀਆਂ ਨਹੀਂ ਸੀ, ਤਿੱਬਤ ਦੀਆਂ ਦੋ ਤਿੰਨ ਧੁਨੀਆਂ ਘੱਗਾ ਵਗੈਰਾ ਨਹੀਂ ਵਰਤਦੇ, ਉਹਨਾਂ ਨੇ ਡਰੋਪ ਕਰਤੀਆਂ। ਇਹਨੂੰ ਕਹਿੰਦੇ ਸੌਫਟ ਅਸਪੈਰੇਟਿਵ, ਘੱਗਾ, ਝੱਜਾ, ਧੱਦਾ, ਇਹ ਸੌਫਟ ਅਸਪੈਰੇਟਿਵ ਇਹਦਾ ਨਾਮ ਹੋਇਆ, ਇਹ ਇਸ ਕਰਕੇ ਛੱਡ ਦਿੱਤੀਆਂ। ਪੰਜਾਬੀ 'ਚ ਪੰਜਾਬੀ ਨੇ ਡੈਲਟਾ ਤੋਂ ਧੱਦਾ ਲਿਆ। ਇਹ ਡੈਲਟਾ ਇਹ ਸਾਫ਼ ਹੀ ਨਜ਼ਰ ਆਉਂਦਾ, ਇਹ ਪਾਸਾ ਪਾਸਾ ਪਲਟ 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 ਕੇ ਧੱਦਾ ਇਸ ਸ਼ਕਲ 'ਚ ਬਣਿਆ, ਇਹ ਸਾਫ਼ ਨਜ਼ਰ ਆਉਂਦਾ। ਆਹ ਗੱਗਾ ਸਾਫ਼ ਹੀ ਨਜ਼ਰ ਆਉਂਦਾ, ਬੱਬਾ ਸਾਫ਼ ਨਜ਼ਰ ਆਉਂਦਾ, ਅਲਫਾ ਆਹ ਸਾਫ਼ ਨਜ਼ਰ ਆਉਂਦਾ, ਆਹ ਲਾਈਨ ਸਲਿੱਪ ਹੋ ਗਈ। ਅਤੇ ਇਸ ਕਰਕੇ ਇਹ ਲਿਪੀਆਂ ਦਾ ਯੂਰਪੀ ਲਿਪੀਆਂ ਦਾ ਸੰਬੰਧ ਹੈ ਔਰ ਇਸ ਲਿਪੀ ਦੇ ਵਿੱਚੋਂ ਹਿੰਦੁਸਤਾਨ ਦੀਆਂ ਸਾਰੀਆਂ ਲਿਪੀਆਂ ਨਿਕਲੀਆਂ। ਕਿਸੇ ਨੇ ਇਹਨੂੰ ਅਪਸਾਈਡ ਡਾਊਨ ਕਰਕੇ, ਜਿਸ ਤਰ੍ਹਾਂ ਤੱਤਾ ਅਤੇ ਨੰਨਾ ਦੱਖਣ 'ਚ ਜਾ ਕੇ ਅਪਸਾਈਡ ਡਾਊਨ ਹੋ ਜਾਂਦਾ ਇਹਦਾ, ਅਤੇ ਔਰ ਤੱਤੇ ਦੇ ਵਿੱਚ ਵੀ ਕੁੰਡੀ ਆ ਜਾਂਦੀ ਹੈ, ਦੱਦੇ ਦੇ ਵਿੱਚ ਵੀ ਕੁੰਡੀ ਆ ਜਾਂਦੀ, ਅਤੇ ਇਹ ਸਾਈਡਾਂ ਵੀ ਬਦਲਦੀਆਂ, ਅਪਸਾਈਡ ਡਾਊਨ ਹੈ ਇਸ ਤਰ੍ਹਾਂ। ਉਦੋਂ ਕਿਉਂਕਿ ਪੀਸ ਆਫ ਪੇਪਰ 'ਤੇ ਲਿਖਿਆ ਜਾਂਦਾ ਸੀ, ਜੇ ਪੁੱਠਾ ਪੇਪਰ ਫੜ ਲਿਆ ਤਾਂ ਪੁੱਠਾ ਲਿਖਤਾ, ਕੋਲੇ ਕੋਈ ਹੁੰਦਾ ਨਹੀਂ ਸੀ ਦੱਸਣ ਵਾਲਾ ਉਹਨਾਂ ਨੂੰ ਬਈ ਇਹ ਇਸ ਤਰ੍ਹਾਂ ਲਿਖ। ਕੋਈ ਟੀਚਰ ਨਹੀਂ, ਕੋਈ ਗਾਈਡ ਨਹੀਂ ਸੀ, ਆਪਣੀ ਆਈਡੀਆ ਲੈਂਦੇ ਸੀ। ਔਰ ਦੂਸਰੇ ਮਨੁੱਖ ਦੇ ਵੱਖਰੇ ਵੱਖਰੇ ਹੱਥ ਹੈ, ਹਰ ਅੱਜ ਕੱਲ੍ਹ ਵੀ ਹਰ ਮਨੁੱਖ ਦਾ ਲਿਖਤ ਵੱਖਰੀ ਹੁੰਦੀ ਹੈ, ਪਰ ਹੁਣ ਤਾਂ ਛਾਪਾਖਾਨਾ ਕਰਕੇ ਸਟੇਬਿਲਟੀ ਆ ਗਈ, ਇਹਦੀ ਸਥਿਰਤਾ ਆ ਗਈ। ਅਸੀਂ ਉਹਦੇ ਮੁਕਾਬਲਾ ਕਰ ਲੈਂਦੇ ਵੀ ਅਸੀਂ ਕਿੱਥੇ ਗਲਤ ਹੋ ਰਹੇ ਹਾਂ, ਲੇਕਿਨ ਉਸ ਜ਼ਮਾਨੇ 'ਚ ਕੋਈ ਸਟੇਬਿਲਟੀ ਨਹੀਂ ਸੀ। ਅਤੇ ਥੋੜ੍ਹਾ ਜਿਹਾ ਫਰਕ ਜਿਹੜਾ ਯੂਰਪੀਨਾਂ ਨੇ ਵੀ ਪਾਇਆ, ਕਿਉਂਕਿ ਛਾਪੇਖਾਨੇ ਸਭ ਤੋਂ ਪਹਿਲਾਂ ਯੂਰਪੀ ਲੋਕਾਂ ਨੇ ਬਣਾਏ ਅਤੇ ਪੰਜਾਬੀ ਦੇ ਛਾਪਾਖਾਨਾ ਵੀ 1850 ਦੇ ਵਿੱਚ ਯੂਰਪੀ ਲੋਕਾਂ ਨੇ ਬਣਾਇਆ, ਗੋਰਿਆਂ ਨੇ ਬਣਾਇਆ। ਅਤੇ ਦੱਖਣ 'ਚ ਵੀ ਤਿੰਨੇ ਲਿਪੀਆਂ, ਮਲਿਆਲਮ, ਤਾਮਿਲ ਅਤੇ ਸਿੰਹਾਲਾ, ਤਕਰੀਬਨ ਇਹਨਾਂ ਦਾ ਬਹੁਤ ਜਮਾਂ ਇੱਕੋ ਜਿਹਾ ਮਿਲਦੇ ਜੁਲਦੇ ਆ। ਲੇਕਿਨ ਜਦੋਂ ਇਹਨਾਂ ਦੀਆਂ ਲਿਪੀਆਂ ਇਹਨਾਂ ਨੇ ਛਾਪੇਖਾਨੇ ਬਣਾਏ, ਉਹ ਯੂਰਪੀਨਾਂ ਨੇ ਬਣਾਏ, ਉਹਨਾਂ ਨੇ ਪਾੜੋ ਅਤੇ ਰਾਜ ਕਰੋ ਦੀ ਪਾਲਿਸੀ ਨੂੰ ਮੁੱਖ ਰੱਖ ਲਏ ਜਾਂ ਇਹਨਾਂ ਦਾ ਵਖਰੇਵਾਂ ਪੈਦਾ ਕਰਨ ਦੀ ਖਾਤਰ ਬਹੁਤ ਜ਼ਿਆਦਾ ਤਿੰਨਾਂ ਲਿਪੀਆਂ 'ਚ ਫਰਕ ਪਾ ਦਿੱਤਾ। ਓਰੀਜਨਲੀ ਇਹ ਬਿਲਕੁਲ ਮਤਲਬ ਇੱਕ ਲਿਪੀ ਸੀ, ਜਿਹੜੇ ਸਿਰਹਾਨੇ ਦੇ ਤਾਂ ਬਹੁਤ ਸਾਰੇ ਅੱਖਰ ਮੈਨੂੰ ਚੰਗੀ ਤਰ੍ਹਾਂ ਪਤਾ ਬਈ ਉਹ ਪੰਜਾਬੀ ਲਿਪੀ ਨਾਲ ਮਿਲਦੇ ਹੋਏ ਹੈ, ਨੰਨਾ ਤੱਤਾ ਵਗੈਰਾ ਬਿਲਕੁਲ ਪੰਜਾਬੀ ਨਾਲ ਮਿਲਦੇ ਹੋਏ ਹੈ। ਫਿਰ ਵਕਤ ਲੱਗਾ ਤਾਂ ਕਿਸੇ ਹੋਰ ਐਪੀਸੋਡ ਦੇ ਵਿੱਚ ਇਹਨਾਂ ਲਿਪੀਆਂ ਦੀ ਕਿਵੇਂ ਫਰਕ ਪਿਆ। ਅਤੇ ਦੂਜਾ ਸਭ ਤੋਂ ਵੱਡਾ ਪ੍ਰੂਫ ਜਿਹੜਾ ਮੇਰੇ ਪਾਸ ਹੈ ਇਹ ਪੰਜਾਬੀ ਦੀ ਪੁਰਾਤਨਤਾ ਦਾ, ਇਹਦੇ ਅੱਖਰ ਸਭ ਤੋਂ ਜ਼ਿਆਦਾ ਤਿੱਬਤ ਦੀ ਲਿਪੀ ਨਾਲ, ਹਿੰਦੁਸਤਾਨ ਦੀਆਂ ਲਿਪੀ ਨਾਲ, ਬਰਮੀ ਲਿਪੀ, ਬੰਗਾਲੀ ਨਾਲ, ਗੁਜਰਾਤੀ ਨਾਲ, ਦੱਖਣ ਦੀਆਂ ਲਿਪੀਆਂ ਨਾਲ, ਅਤੇ ਬਰਮਾ ਮਿਆਂਮਾਰ ਜਿਹਨੂੰ ਕਹਿੰਦੇ ਉਹਦੇ ਨਾਲ, ਇੱਥੋਂ ਤੱਕ ਜਿਹੜਾ ਲਾਓਸ, ਕੰਬੋਡੀਆ, ਉਹਨਾਂ ਦੇ ਅੱਖਰਾਂ ਨਾਲ ਵੀ ਬਹੁਤ ਜ਼ਿਆਦਾ ਮੇਲ ਖਾਂਦੀ ਹੈ। ਜਿਸ ਤਰ੍ਹਾਂ ਰਾਰਾ, ਤੁਸੀਂ ਰਾਰੇ ਦੀ ਮਿਸਾਲ ਦਿੰਦਾ ਮੈਂ, ਪੰਜਾਬੀ ਦਾ ਰਾਰਾ, ਬੰਗਾਲੀ ਦਾ ਰਾਰਾ, ਮਿਆਂਮਾਰ ਦਾ ਰਾਰਾ, ਮਲਿਆਲਮ ਦਾ ਰਾਰਾ ਪੰਜਾਬੀ ਨਾਲ ਮਿਲਦਾ ਜੁਲਦਾ ਹੈ। ਅਤੇ ਉੜੀਆ ਦਾ ਰਾਰਾ ਆ ਵਾਧੂ ਦਾ ਉੜੀਆ ਦਾ ਰਾਰਾ। ਇਸ ਕਰਕੇ ਪੰਜਾਬੀ ਨਾਲ ਬਹੁਤ ਜ਼ਿਆਦਾ। ਇਸ ਤਰ੍ਹਾਂ ਜਿਹੜਾ ਥਾਈਲੈਂਡ ਹੈ ਉਹਦਾ ਰਾਰਾ ਵੀ ਇਸ ਤਰ੍ਹਾਂ ਦਾ ਉੱਤੋਂ ਸੋਹਣਾ ਬਣਾਇਆ ਹੋਇਆ, ਇਸ ਤਰ੍ਹਾਂ ਕਰਤਾ ਉਹਨੇ। ਸੋ ਇਸ ਲਾਓਸ ਦਾ ਰਾਰਾ ਇਹ ਉਹ ਵੀ ਇਸ ਤਰ੍ਹਾਂ ਮਿਲਦਾ। ਅਤੇ ਇਸ ਤਰ੍ਹਾਂ ਇੱਕ ਕਵੀ ਲਿਪੀ ਹੈ ਇੰਡੋਨੇਸ਼ੀਆ ਦੀ, ਉਹਦਾ ਰਾਰਾ ਵੀ ਪੰਜਾਬੀ ਨਾਲ ਬਹੁਤ ਮਿਲਦਾ। ਉਹ ਥੱਲੇ ਚੌਰਸ ਹੈਗਾ, ਚੌਰਸ ਹੈ ਜਿਹੜਾ ਉਹਦਾ ਥੱਲੇ ਦਾ ਪੋਰਸ਼ਨ। ਸੋ ਇਸ ਕਰਕੇ ਪੰਜਾਬੀ ਲਿਪੀ ਸਭ ਤੋਂ ਪੁਰਾਣੀ ਹੈ। ਇਹਦੇ ਵਿੱਚੋਂ ਜੇ ਕਿਸੇ ਨੇ ਸ਼ੱਕ ਹੋਵੇ ਤਾਂ ਮੇਰੇ ਪਾਸ ਬਹੁਤ ਦਰਜਨਾਂ ਕਿਤਾਬਾਂ ਲਿਪੀਆਂ ਬਾਰੇ, ਜਿੱਥੋਂ ਮੈਨੂੰ ਸੂਤ ਲੱਗਾ ਮੰਗਾ ਕੇ ਅਤੇ ਉਹ ਪ੍ਰੂਫ ਮੇਰੇ ਪਾਸ ਹੈਗੇ ਆ। ਅਤੇ ਆਪ ਆਪਣੀ ਕਿਸੇ ਸ਼ੰਕਾ ਹੋਵੇ ਤਾਂ ਮੈਨੂੰ ਟੈਲੀਫੋਨ ਨੰਬਰ ਦਿੱਤਾ, ਮੈਨੂੰ ਮਾਰ ਕੇ ਪੁੱਛ ਸਕਦਾ। ਮਿਹਰਬਾਨੀ, ਜਿਉਂਦੇ ਰਹੋ। Thank you.
Bhloor ਸਾਹਿਬ, ਗੁਰਮੁਖੀ ਲਿਪੀ ਪੁਰਾਣੀ ਹੈ ਜਾਂ ਅੰਗਰੇਜ਼ੀ, ਜਿਵੇਂ ਅਲਫਾਬੈਟ ਹੈ ਅੰਗਰੇਜ਼ੀ ਦੀ?
ਜਿਹੜੀ ਅੰਗਰੇਜ਼ੀ ਲਿਪੀ, ਰੋਮਨ ਲਿਪੀ ਉਹਨੂੰ ਵਰਤਦੇ ਯੂਰਪ ਦੇ ਬਹੁਤ ਸਾਰੇ ਲੋਕ, ਰੋਮਨ ਲਿਪੀ ਉਹ ਐਕਚੁਅਲੀ ਗਈ ਹੈ ਯੂਨਾਨੀ ਲਿਪੀ ਦੇ ਵਿੱਚੋਂ ਔਰ ਉਹ ਇਟਲੀ 'ਚ ਗਈ, ਇਸ ਤੋਂ ਖੈਰ ਕਹਿੰਦੇ ਉਹਨੂੰ। ਅਤੇ ਜਿਹੜੀ ਪੰਜਾਬੀ ਲਿਪੀ ਹੈ, ਗੁਰਮੁਖੀ ਲਿਪੀ, ਇਹ ਡਾਇਰੈਕਟ ਜਿਸ ਤਰ੍ਹਾਂ ਡਾਇਰੈਕਟ ਨਿਕਲੀ ਯੂਨਾਨੀ ਲਿਪੀ, ਡਾਇਰੈਕਟ ਫਰੋਸ਼ੀਆ ਲਿਪੀ ਚੋਂ ਨਿਕਲੀ, ਇਹਦਾ ਡਾਇਰੈਕਟ ਹੀ ਪੰਜਾਬੀ ਲਿਪੀ ਉਹਦੇ ਚੋਂ ਨਿਕਲੀ ਹੈ। ਉਹਦਾ ਨਾਂ ਮਹਾਨਯਾਨ ਲਿਪੀ ਸੀ, ਉਹਦਾ ਨਾਂ ਧਰਿਆ ਜਾਰਜ ਬੂਲਰ ਨੇ, ਜਰਮਨ ਸਕਾਲਰ ਬਹੁਤ ਤਗੜਾ, ਉਹਨੇ ਉਹਦਾ ਨਾਂ ਮਰਚੈਂਟ ਕਲਾਸ, ਵੀ ਵਪਾਰੀਆਂ ਦੇ ਸੋਹਣੇ ਤਰੀਕੇ ਨਾਲ ਬਣਾਇਆ। ਬਟ ਮਹਾਜਨ elite, sorry, elite class alphabet, ਵੀ ਸਿਆਣੇ ਬੰਦਿਆਂ ਨੇ ਉਹ ਬਣਾਈ। ਉਹ ਇਲੀਟ ਨੂੰ ਜੇ ਪੰਜਾਬੀ ਤਰਜਮਾ ਕਰੋ, ਉਹਦਾ ਨਾਮ ਬਣ ਜਾਂਦਾ ਮਹਾਨ ਜਨ, ਬਟ ਗ੍ਰੇਟ ਪਰਸਨ। ਉਹ ਮਹਾਜਨ ਸ਼ਬਦ ਲਿ ਕੇ ਮਹਾਜਨ ਬਣ ਗਿਆ। ਸੋ ਉਹ ਮਹਾਜਨ ਲਿਪੀ, ਗੁਰੂ ਮਹਾਜਨ ਸਨ, ਇਸ ਕਰਕੇ ਗੁਰੂਆਂ ਨੇ ਇਹ ਲਿਪੀ ਦੀ ਵਰਤੋਂ ਕੀਤੀ। ਔਰ ਸਭ ਤੋਂ ਵੱਡੀ ਦੇਣ ਗੁਰੂਆਂ ਦੀ ਇਹ ਹੈ, ਅਗਰ ਉਹ ਇਸ ਲਿਪੀ ਨੂੰ ਨਾ ਵਰਤਦੇ ਤਾਂ ਇਹ ਲਿਪੀ, ਜਿਵੇਂ ਕਸ਼ਮੀਰ ਦੀ ਸ਼ਾਰਦਾ ਲਿਪੀ ਖਤਮ ਹੋ ਗਈ ਹੈ, ਹਿਮਾਚਲ ਦੀ ਟਾਕਰਾ ਖਤਮ ਹੋ ਗਈ ਹੈ, ਕੈਂਥੀ ਮੈਥਲੀ ਦੋ ਲਿਪੀਆਂ ਉਹ ਖਤਮ ਹੋ ਗਈਆਂ, ਦੱਖਣ ਦੀ ਨਰਮਦਾ ਲਿਪੀ, ਬਹੁਤ ਸਾਰੀਆਂ ਲਿਪੀਆਂ ਖਤਮ ਹੋ ਗਈਆਂ, ਲੇਕਿਨ ਪੰਜਾਬੀ ਲਿਪੀ ਨੂੰ ਜਿੰਦਾ ਰੱਖਿਆ ਤਾਂ ਗੁਰੂਆਂ ਦੀ ਦੇਣ ਹੈ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਲਿਖਣ ਕਰਕੇ ਅਤੇ ਇਹ ਲਿਪੀ ਜਿੰਦਾ ਰਹਿ ਗਈ, ਅਦਰਵਾਈਜ਼ ਇਹ ਲਿਪੀ ਵੀ ਖਤਮ ਹੋ ਜਾਂਦੀ। ਅਤੇ ਔਰ ਸਭ ਤੋਂ ਖੁਸ਼ੀ ਦੀ ਗੱਲ ਹੈ ਵੀ ਇਹ ਮਿਸਿੰਗ ਲਿੰਕ ਹੈ ਸੈਮਟਿਕ ਖਿੱਤੇ ਦਾ ਅਤੇ ਪੰਜਾਬ ਹਿੰਦੁਸਤਾਨ ਦੇ ਲਿਪੀਆਂ ਦੇ ਵਿੱਚ ਇੱਕ ਸੰਧ 'ਚ, ਮਤਲਬ ਪਾੜਾ ਪੂਰਾ ਕਰਨ ਵਾਲੀ ਲਿਪੀ ਹੈ, ਜਾਂ ਸਮਝੋ ਇੱਕ ਤਰ੍ਹਾਂ ਦਾ ਜੜ੍ਹਾਂ ਹੈ। ਉਹਨਾਂ ਦੇ ਅੱਧੀਆਂ ਜੜ੍ਹਾਂ ਸੈਮਟਿਕ ਖਿੱਤੇ ਨਾਲ ਮਿਲਦੀਆਂ, ਅੱਧੀਆਂ ਹਿੰਦੁਸਤਾਨ ਦੀਆਂ ਲਿਪੀਆਂ ਨਾਲ। ਇਸ ਕਰਕੇ ਇਹ ਸਭ ਤੋਂ ਪੁਰਾਣੀ ਲਿਪੀ ਹੈ। ਅੱਖਰ, ਮੌਜੂਦਾ ਅੱਖਰ ਵੀ ਸ਼ੋਅ ਦੱਸਦੇ ਆ, ਪੁਰਾਣੇ ਅੱਖਰ ਵੀ ਬਰਮੀ ਨਾਲ ਸਭ ਤੋਂ ਜ਼ਿਆਦਾ ਇਹਦੇ ਲਿਖਦੇ ਆ। ਅਤੇ ਸੈਮਟਿਕ ਖਿੱਤੇ ਦੀ ਸ਼ਾਰਦਾ ਜਿਹੜੀ ਫਰੋਸ਼ੀਆ ਲਿਪੀ, ਉਹਦੇ ਨਾਲ ਵੀ ਇਹਦੇ ਸਭ ਤੋਂ ਜ਼ਿਆਦਾ ਮਿਲਦੇ, ਅਤੇ ਯੂਨਾਨੀ ਲਿਪੀ ਨਾਲ ਵੀ ਪੁਰਾਣੀ ਨਾਲ ਮਿਲਦੇ ਆ। ਇਸ ਕਰਕੇ ਸਭ ਤੋਂ ਪੁਰਾਣੀ ਲਿਪੀ ਹੈ।
ਅੱਛਾ, ਜੇ ਦੇਖੀਏ ਵੀ ਦੁਨੀਆ ਦੀ ਸਭ ਤੋਂ ਪੁਰਾਣੀ ਲਿਪੀ ਕਿਹੜੀ ਹੈ?
ਦੁਨੀਆ ਦੀ ਸਭ ਤੋਂ ਹੀਲੋਗ੍ਰਾਫ ਕਹਿੰਦੇ ਉਹਨੂੰ, ਉਹ ਤਸਵੀਰਾਂ ਸੀ, ਉਹ ਰੋਲ ਤਸਵੀਰਾਂ। ਉਹ ਤਸਵੀਰਾਂ ਦੇ ਵਿੱਚੋਂ ਫਰੋਸ਼ੀਅਨ ਲੋਕਾਂ ਨੇ ਉਹਨੂੰ ਸੁਧਾਰ ਕੇ ਉਹਨੂੰ ਫੋਨਿਕ ਲਿਪੀ ਬਣਾ ਦਿੱਤਾ। ਔਰ ਉਹ ਫੋਨਿਕ ਲਿਪੀ ਦੇ ਵਿੱਚੋਂ ਫਿਰ ਉਹਨਾਂ ਨੇ ਤਸਵੀਰਾਂ ਤਾਂ ਨਾਂ ਰਹਿਣ ਤਾਂ ਉਹਨਾਂ ਨੇ, ਲੇਕਿਨ ਉਹਨਾਂ ਨੇ ਸਿੰਪਲੀਫਾਈ ਕਰਤਾ, ਅੱਖਰ ਬਦਲ, ਸ਼ਕਲਾਂ ਬਦਲਤੀਆਂ, ਸੌਖਾ ਬਣਾਤਾ ਸਭ। ਇਸ ਕਰਕੇ ਫਰੋਸ਼ੀਅਨ ਲਿਪੀ ਮਤਲਬ ਸਭ ਤੋਂ ਪੁਰਾਣੀ ਲਿਪੀ ਹੈ। ਉਹਦੇ ਚੋਂ ਯੂਨਾਨੀ ਲਿਪੀ ਨਿਕਲੀ, ਉਹਦੇ ਚੋਂ ਪੰਜਾਬੀ ਲਿਪੀ ਨਿਕਲੀ। ਅਤੇ ਉਹ ਨਾਂ ਇਹਦਾ ਪੰਜਾਬੀ ਰੱਖਣ ਦੇ ਨਾਲ ਸਾਨੂੰ ਕੁਛ ਘੱਟ, ਮਤਲਬ ਗੁਰਮੁਖੀ ਲਿਪੀ ਦਾ ਕੁਛ ਘਾਟਾ ਵੀ ਪਿਆ। ਇਹ ਫਿਰ ਕਮਿਊਨਲ ਘੇਰੇ 'ਚ ਆ ਗਈ। ਅਜੇ ਵੀ ਜਿਹੜੇ ਰਾਵਲਪਿੰਡੀ ਦੇ ਲੋਕ ਹੈ, ਇਹਨੂੰ ਨਾ ਪੰਜਾਬੀ ਲਿਪੀ ਨਾ ਗੁਰਮੁਖੀ ਲਿਪੀ ਕਹਿੰਦੇ, ਗੁਰਮੁਖੀ ਲਿਪੀ ਨਹੀਂ ਕਹਿੰਦੇ, ਪੰਜਾਬੀ ਲਿਪੀ ਕਹਿੰਦੇ, ਇਹਨੂੰ ਪੰਜਾਬੀ ਕਹਿੰਦੇ ਆ। ਅਗਰ ਪੰਜਾਬੀ ਲਿਪੀ ਨਾ ਰਹਿੰਦਾ ਤਾਂ ਸ਼ਾਇਦ ਇਹਦੀ ਮਹੱਤਤਾ ਫਿਰ ਕੋਈ ਦੇ ਦਾਇਰੇ ਚੋਂ ਨਿਕਲ ਜਾਂਦੀ ਅਤੇ ਸਗੋਂ ਜ਼ਿਆਦਾ ਲੋਕ ਇਹਨੂੰ ਪਸੰਦ ਕਰਦੇ। ਉਹ ਗੁਰਮੁਖੀ ਸ਼ਰਧਾ ਪੂਰਵਕ, ਮਤਲਬ ਗੁਰੂਆਂ ਨੇ, ਸਿੱਖਾਂ ਨੇ ਸ਼ਰਧਾ ਪੂਰਵਕ ਇਹਦਾ ਨਾਂ ਗੁਰਮੁਖੀ ਕਰਤਾ। ਹਾਲਾਂਕਿ ਇਹ ਜੇ ਦੇਖਿਆ ਜਾਵੇ ਟੈਕਨੀਕਲੀ ਫਿੱਟ ਨਹੀਂ ਨਾ, ਜਿਸ ਇਹਦੀ ਗੁਰਮੁਖੀ ਦੀ ਰੀਸੇ ਦੂਜਿਆਂ ਦੇ ਉਰਦੂ ਲੋਕ ਲਿਖਣ ਸ਼ਾਹਮੁਖੀ ਕਹਿਣ ਲੱਗ ਪਏ। ਸ਼ਾਹ ਲਿਪੀ ਬੁੱਕ ਚੋਂ ਨਿਕਲਦੀ, ਹੱਥਾਂ ਨਾਲ ਲਿਖੀ ਜਾਂਦੀ ਹੈ, ਹੈਂ। ਇਸ ਕਰਕੇ ਹੱਥਾਂ ਨਾਲ ਲਿਖੀ ਹੋਈ ਲਿਪੀ ਨੂੰ ਮਤਲਬ ਮੁੱਖ ਚੋਂ ਨਹੀਂ ਕਿਹਾ ਜਾ ਸਕਦਾ।